Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਅਤੇ ਮੰਦਭਾਗੀ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਰਫਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਪਿੰਡ ਸਰਫਕੋਟ ਦਾ ਰਹਿਣ ਵਾਲਾ ਨੌਜਵਾਨ, ਜਿਸ ਦਾ ਨਾਂ ਗੁਰਬਾਜ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਜਿਸ ਦੀ ਉਮਰ ਵੀਹ ਸਾਲ ਦੱਸੀ ਜਾ ਰਹੀ ਹੈ, ਅਤੇ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਗੁਰਬਾਜ ਸਿੰਘ ਰੋਜੀ ਰੋਟੀ ਕਮਾਉਣ ਵਾਸਤੇ ਕਰੀਬ ਸੱਤ ਮਹੀਨਾ ਪਹਿਲਾਂ ਅਰਮੀਨੀਆ ਗਿਆ ਸੀ, ਜਿੱਥੇ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਨੇ ਉਸ ਨੂੰ ਪੰਜ ਲੱਖ ਰੁਪਇਆ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ, ਪਰ ਉੱਥੇ ਨੌਜਵਾਨ ਪੁੱਤ ਦੀ ਮੌਤ ਹੋਣ ਕਰਕੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਾ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਬਾਜ ਸਿੰਘ ਪਿੱਛੇ ਆਪਣੇ ਮਾਤਾ-ਪਿਤਾ ਅਤੇ ਇੱਕ ਛੋਟੇ ਭਰਾ ਨੂੰ ਛੱਡ ਗਿਆ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਐਮ ਐਸ ਰਾਜਾ ਦੀ ਇਹ ਖਾਸ ਰਿਪੋਰਟ।
ਅਸੀਂ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਸੀ ਛੇ ਸੱਤ ਮਹੀਨੇ ਹੋ ਗਏ ਸੀ ਗਏ ਨੂੰ। ਸਤਵਾਂ ਮਹੀਨਾ ਜਾਣ ਡਿਆ ਸੀ ਗਏ ਨੂੰ, ਤੇ ਆਪਣੇ ਵੱਲੋਂ ਤਾਂ ਅਸੀਂ ਕਮਾਈ ਕਰਕੇ ਘੱਲਿਆ ਸੀ, ਚੁੱਕ ਚੁਕਾ ਕੇ ਲਾ ਕੇ ਪੰਜ ਕੁ ਲੱਖ ਰੁਪਈਆ ਲਾਇਆ ਸੀ ਚੁੱਕ ਚੁਕਾ ਕੇ, ਤੇ ਕਮਾਉਣ ਵਾਸਤੇ ਘੱਲਿਆ ਸੀ ਵੀ ਚਲੋ ਘਰ ਦੇ ਹਾਲਤ ਜਿਹੜੇ ਆ ਕੁਛ ਬਦਲ ਜਾਣਗੇ ਹਾਲਾਤ। ਇੰਨਾ ਨਹੀਂ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਛ ਹੋਣਾ। ਜਿੱਦਣ ਏਦਾਂ ਹੋਈ ਆ ਗੱਲ ਵੀ ਉਹਦੇ ਨਾਲ, ਤੇ ਰਾਤ ਨੂੰ ਗੱਲ ਕੀਤੀ, ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਹਲੀ ਪੈਣੀ, ਨਾਲੇ ਘਬਰਾਹਟ ਹੋਣ ਡਈ ਆ। ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ, ਉਹ ਦਿਨ ਮਾਂ ਨੇ ਪੈਸੇ ਪਾਤੇ ਨੇ, ਬਾਈ ਸੌ ਰੁਪਈਆ ਵੀ ਪਾਇਆ ਉਹਨੂੰ ਅਕਾਊਂਟ ਉਹਦੇ 'ਚ ਵਿੱਚ ਵੀ ਆਹ ਲੈ ਦਵਾਈ ਲੈ। ਤੇ ਫਿਰ ਥੋੜੇ ਦਿਨ ਬਾਅਦ ਫਿਰ ਆਂਦਾ ਮੈਨੂੰ ਅੱਜ ਜ਼ਿਆਦਾ ਘਬਰਾਹਟ ਹੋਣ ਡਈ ਆ ਤੇ ਕਾਹਲੀ ਪੈਣ ਡਈ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣ ਡਿਆ। ਆਂਦੀ ਪੁੱਤ ਤੂੰ ਏਦਾਂ ਕਰ ਵੀ ਨਹਾ ਧੋ ਕੇ ਤੇ ਲੰਮੇ ਪੈ ਤੇ ਰੈਸਟ ਕਰ, ਖਰੇ ਤੂੰ ਠੀਕ ਹੋ ਜਾਏਗਾ ਤੇ ਘਬਰਾਹਟ ਪੈਣੀ। ਆਂਦਾ ਇੱਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ। ਇੰਨਾ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਾਣਾ ਹੈ। ਇਹਨਾਂ ਤਾਂ ਸੋਚਿਆ ਹੀ ਨਹੀਂ ਸੀ ਮਨ ਦੇ ਵਿੱਚ। ਤੇ ਆਪਣੇ ਉਹਨਾਂ ਤੋਂ ਚੰਗੇ ਕੰਮਾਂ ਵਾਸਤੇ ਭੇਜੀਦਾ, ਕਮਾਈ ਵਾਸਤੇ ਭੇਜੀਦਾ।
ਘਰ ਦੇ ਹਾਲਾਤ ਵੀ ਮਾੜੇ ਨੇ, ਚੁੱਕ ਚਾ ਕੇ ਭੇਜਿਆ।
ਤੇ ਹਾਲਤ ਹੀ ਮਾੜੀ, ਸਭ ਚੁੱਕ ਚੁਕਾ ਕੇ ਮਾਂ ਵਿਚਾਰੀ ਦਾ ਕੀ ਰਹਿ ਗਿਆ, ਕੁਛ ਨਹੀਂ, ਲੱਕ ਹੀ ਟੁੱਟ ਗਿਆ ਸਾਰਾ ਚੁੱਕ ਚੁਕਾ ਕੇ। ਬੜੇ ਔਖੇ ਪੁੱਤ ਪਾਲਿਆ।
ਕਿੰਨੇ ਭੈਣ ਭਰਾ ਸਨ?
ਇਹ ਦੋ ਭਰਾ ਸੀ, ਦੂਜਾ ਬਾਰਾਂ ਕੁ ਸਾਲ ਦਾ ਹੈ ਛੋਟਾ, ਇਹੋ ਹੀ ਵੱਡਾ ਸੀ। ਇਹਦੇ ਤੇ ਆਸਾਂ ਸੀ, ਇਹਨੇ ਕਮਾਉਣਾ, ਇਹ ਹੀ ਚਲ ਗਿਆ ਚੁੱਕ ਚੁਕਾ। ਹੁਣ ਤੇ ਅਸੀਂ ਇਹ ਉਹਨੂੰ ਅਸੀਂ ਤੇ ਦਿਲਾਸਾ ਦਿੰਦੇ ਹਾਂ ਵੀ ਪੁੱਤ ਕੋਈ ਗੱਲ ਨੀ, ਇੱਕ ਮਹੀਨਾ ਕੱਢ ਟਾਈਮ, ਤੈਨੂੰ ਇਟਲੀ ਗਾੜੀ ਕੱਢ ਦਾਂਗੇ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨੀ। ਇਹਨਾਂ ਨਹੀਂ ਪਤਾ ਵੀ ਪੁੱਤ ਨੇ ਡੱਬੇ 'ਚ ਪੈਕ ਹੋ ਕੇ ਆ ਜਾਣਾ, ਇਹਨਾਂ ਤਾਂ ਸੋਚਿਆ ਹੀ ਨਹੀਂ ਹੈਗਾ। ਆਪਾਂ ਕੀ ਮੰਗਿਆ ਵੇਖੋ, ਸਾਨੂੰ ਤੇ ਇੰਨੀ ਬੜੀ ਖੁਸ਼ੀ ਹੋਈ ਸਾਡੀ ਲਾਸ਼ ਮਿਲ ਗਈ, ਸਾਨੂੰ ਤੇ ਇਹ ਵੀ ਨਹੀਂ ਆਸ ਹੈਗੀ। ਪ੍ਰਸ਼ਾਸਨ ਗੱਲ ਇਹੋ ਹੀ ਹੈ ਵੀ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਧੱਕੇ ਖਾਣ, ਕਿਉਂ ਧੱਕੇ? ਇੱਕ ਢਿੱਡ ਪਤਲੀ ਬਾਹਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜ ਹੈ ਭੇਜਣ ਦੀ। ਅਸੀਂ ਤੇ ਭੁੱਖਾਂ ਕੱਟ ਕੱਟ ਕੇ ਪਾਲੇ ਬੱਚੇ।
ਵੇਖੋ ਜੀ, ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰੋਮਾਨੀਆ ਭੇਜਿਆ ਸੀ। ਉੱਥੇ ਨੌਂ ਮਹੀਨੇ ਹੋਏ ਨੇ ਗਏ ਨੂੰ। ਨੌਂ ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਆ ਡੈੱਡ ਬੋਡੀ ਅੱਜ ਪਿੰਡ ਪਹੁੰਚ ਰਹੀ ਆ। ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ, ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ। ਤੇ ਜੇ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ? ਪਰ ਇਹ ਜਿਹੜੀ ਘਟਨਾ ਵਾਪਰੀ ਆ, ਇਹ ਸਾਰੇ ਨਗਰ ਵਾਸਤੇ, ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਾਈ ਹੈ, ਕਿਉਂ ਕਿ ਜਵਾਨ ਪੁੱਤ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ, ਕਮਾਈ ਕਰਨ ਵਾਸਤੇ ਗਿਆ ਹੋਵੇ, ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੈੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ, ਤੁਸੀਂ ਵੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ। ਅਸੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜ਼ਰੂਰ। ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਹੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਇੰਨੀ ਨਹੀਂ ਕਰ ਸਕਿਆ। ਨੌਂ ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ ਨੌਂ ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨੇ ਵੇਖਿਆ ਪਿਤ- ਪਿਤਾ ਆਪਣੇ ਨੂੰ। ਉਹ ਬਾਅਦ ਚ ਆਏ ਨੇ, ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਨੇ ਮਗਰੋਂ ਵੀ ਇਦਾਂ ਚੁੱਕ ਚੁਕਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ 'ਚ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ। ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ।